ਲੋ ਜੀ, ਪਹੁੰਚ ਗਏ ਆਪਾਂ ਆਪਣੇ ਲੰਗਰ 'ਚ। ਚੱਲ ਰਿਹਾ ਵੀ ਹੁਣ ਲੰਗਰ, ਮੁੰਡੇ ਨੇ ਲਾਇਆ ਹੋਇਆ।
ਉਹ ਪਕੌੜੇ।
ਓ ਬਾਈ, ਉਰੀ ਆਉਣ ਲੱਗੇ ਅਸੀਂ। ਬਾਈ, ਉਰੀ ਆਉਣ ਲੱਗੇ, ਉਰੀ ਆਉਣ। ਬਾਈ, ਉਰੀ ਆਉਣ ਲੱਗੇ। ਗੱਡੀ ਕਿੱਥੇ ਲਾਈਏ?
ਪ੍ਰਸ਼ਾਦਾ ਛਕ ਲਓ, ਖੜਾ ਲਓ ਗੱਡੀ ਸਾਈਡ ਪਰ।
ਗੱਡੀ ਕਿੱਥੇ ਲਾਈਏ?
ਉਹ ਬੱਸ ਯਾਰ, ਉਰੀ ਆ ਅਸੀਂ।
ਆ ਬੇਟਾ, ਬਾਬਾ ਆ ਗਿਆ।
ਆ ਜਾਓ ਵਾਹਿਗੁਰੂ ਜੀ, ਆ ਜਾਓ ਭਾਈ, ਛਕੋ।
ਲੋ ਜੀ।
ਆ ਜਾ ਵੀਰੇ, ਛਕ ਲਾ ਚਾਹ ਪਕੌੜੇ, ਗਰਮੇ ਗਰਮ ਪਕੌੜੇ, ਗਰਮੇ ਗਰਮ ਚਾਹ ਛਕੋ। ਗੱਡੀਆਂ ਮੋਟਰਸਾਈਕਲ ਆਪਣੇ ਭਾਈ ਸਾਈਡ ਦਬਾ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ।
ਕੀ ਹਾਲ ਹੈ ਵੀ?
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਚੱਲਦੀ ਸੇਵਾ ਜੀ?
ਵਾਹਿਗੁਰੂ
ਚੱਲਦੀ ਹੈ ਜੀ, ਸੇਵਾ ਚੱਲਦੀ ਹੈ ਜੀ।
ਗਰਮੇ ਗਰਮ ਪਕੌੜੇ, ਗਰਮੇ ਗਰਮ ਚਾਹ ਛਕੋ ਭਾਈ।
ਆ ਜਾ।
ਲਾ ਲਓ ਸਾਈਡ ਨੂੰ, ਲਾ ਲਓ ਭਾਈ ਗੱਡੀਆਂ ਮੋਟਰਸਾਈਕਲ।
ਆ ਲਓ ਜੀ।
ਵਾਹਿਗੁਰੂ, ਵਾਹਿਗੁਰੂ। ਆਜੋ ਵਾਹਿਗੁਰੂ, ਛਕੋ ਭਾਈ, ਗਰਮੇ ਗਰਮ ਚਾਹ, ਗਰਮੇ ਗਰਮ ਪਕੌੜੇ। ਪ੍ਰਸ਼ਾਦੇ ਦੀ ਵੀ ਤਿਆਰੀ ਆ ਭਾਈ। ਛਕੋ ਭਾਈ, ਗਰਮੇ ਗਰਮ ਪਕੌੜੇ, ਗਰਮੇ ਗਰਮ ਚਾਹ ਛਕੋ। ਆਜੋ ਵਾਹਿਗੁਰੂ ਜੀ।
ਬਾਬਾ ਜੀ ਆ ਜਾਓ, ਤੁਸੀਂ ਥਾਲੀ ਲੈ ਕੇ ਆ ਜਾਓ। ਪਾ ਯਾਰ, ਆਹ ਚਮਚੇ ਕਰੀਂ ਸਾਈਡ ਤੇ ਬਾਬਾ, ਥਾਲੀਆਂ ਵੀ ਦੋ ਲਈ ਜਾ।
ਹਾਂ।
ਕੈਨਾਂ ਖਾਲੀ ਹੋ ਗਈਆਂ ਹੈ ਸੁਖੇ?
ਕਹਿਣਾ ਹੋ ਗਿਆ ਖਾਲੀ।
ਭਰਾ ਲੈਣੀਆਂ ਦੀਆਂ ਹੋਰ।
ਚਾਰ ਪੰਜ ਢੋਲ ਰੱਖੋ, ਗੰਜਾ ਲਿਆਓਗੇ ਨਹੀਂ ਟਰੈਕਟਰ ਮਗਰ ਪਾ ਕੇ।
ਅੱਜ ਹੋ ਜਾਣਾ ਇਹ ਵੀ ਖਾਲੀ।
ਬਾਵੇ ਪਹਿਲਾਂ ਹੀ ਦੇਖ ਲਿਓ, ਇਹ ਸ਼ਾਮ ਸ਼ੂਮ ਨੂੰ ਨਹੀਂ ਭਰਾ ਲਿਆਉਂਦੇ ਆ।
ਕਿੱਥੇ ਲੈ ਗਿਆ ਤੇਲ?
ਹਾਂ, ਰਿਲਾਇੰਸ ਵਾਲਿਆਂ ਦੇ।
ਬੇਲੇ ਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਲ ਰਿਹਾ ਕੰਮ। ਕੱਦਾ ਕੁ ਚਲਾਇਆ ਲੰਗਰ?
7 ਵਜੇ ਦਾ।
ਜਾਂ ਪ੍ਰਭਾਤ ਫੇਰੀ ਮੁੜਿਆ ਹੀ ਤੇ ਜਿਹੜੀ ਗਏ ਤੇ ਪੈਦਲ ਯਾਤਰਾ।
ਆ ਜਾਓ ਵਾਹਿਗੁਰੂ, ਆ ਜਾਓ ਭਾਈ, ਛਕ ਲਓ ਗਰਮੇ ਗਰਮ ਚਾਹ ਛਕੋ, ਗਰਮੇ ਗਰਮ ਪਕੌੜੇ ਆ ਛਕਾਓ ਭਾਈ ਗੱਡੀ। ਆ ਜਾਓ ਵਾਹਿਗੁਰੂ ਜੀ, ਆ ਜਾਓ ਭਾਈ। ਆ ਜਾਓ ਵਾਹਿਗੁਰੂ ਜੀ, ਆ ਜਾਓ ਭਾਈ, ਛਕ ਲਓ ਗਰਮੇ ਗਰਮ।
ਸਤਿ ਸ੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਔਰ ਛਕਾਓ ਭਾਈ ਗੱਡੀ ਵਾਲਾ ਵੀਰ। ਵਾਹਿਗੁਰੂ।
ਲੋ ਜੀ, ਮਿਲੋ ਇੱਧਰ ਸੇਵਾਦਾਰਾਂ ਨੂੰ। ਵੀਰ ਆਪਣੇ ਸੁਰਤਪੁਰ ਪਿੰਡ ਤੇ। ਚੱਲ ਰਿਹਾ ਕੰਮ ਵੀਰੇ ਲੰਗਰ ਦਾ?
ਹਾਂਜੀ ਹਾਂਜੀ, ਚੱਲ ਰਿਹਾ ਜੀ ਪੂਰਾ।
ਕੱਦਾ ਕੁ ਚਲਾਇਆ ਵਾ ਸਵੇਰ ਦਾ?
ਸਵੇਰੇ ਚਲਾਤਾ ਜੀ 7-8 ਵਜੇ ਜੀ।
ਅੱਛਾ ਅੱਛਾ। ਪਕੌੜੇ ਇੱਧਰ ਲਿਆਓ ਯਾਰ।
ਪਕੌੜੇ ਹੈਗੇ ਜੀ, ਉਹ ਮੁੰਡੇ ਗਏ ਬਾਹਰ।
ਉਹ ਬ੍ਰੈਡ ਲੱਗੇ ਪਏ ਕੱਢਣ, ਹੁਣ ਬ੍ਰੈਡ ਲਿਆਓ ਗਰਮ। ਰੋਡ ਬਹੁਤ ਤੇਜ਼ ਚੱਲਦਾ ਇੱਕ। ਜੰਪਰ ਇੱਕੋ ਬਣਾਇਆ ਰਾਤ।
ਹਾਂਜੀ।
ਇੱਕੋ।
ਜੰਪਰ ਤਾਂ ਬਈ ਇਹ ਵੀ ਚੱਕਤਾ ਜੀ, ਉਹ ਵੀ ਗੱਡੀਆਂ ਗੁੱਡੀਆਂ ਕਿੱਥੇ ਜਾਣਦੀਆਂ।
ਆਇਓ ਟਰਾਲੀ ਵਾਲੇ ਵੀਰ, ਲਾ ਲਓ ਸਾਈਡ ਤੇ, ਚਾਹ ਪਕੌੜੇ ਛਕ ਲਓ। ਕੋਈ ਚਾਹ ਪਕੌੜੇ ਖਾਓ ਜੀ। ਚੱਲ ਰਹੇ ਨੇ ਜੀ। ਪ੍ਰਸ਼ਾਦਾ ਵੀ ਤਿਆਰ ਹੈ ਜੀ, ਮਟਰ ਪਨੀਰ, ਬਦਾਮਾਂ ਵਾਲੀ ਖੀਰ ਹੈ।
టికెట్ కన్ఫర్మ్ అవుతుందో లేదో డౌట్.
ਆਜੋ ਵੀਰ ਜੀ, ਆਜੋ ਭੈਣ ਜੀ, ਪ੍ਰਸ਼ਾਦਾ ਪਾਣੀ ਛਕ ਕੇ ਜੀ। ਲਾਲਾ ਵੀਰੇ,
ਲਓ ਜੀ, ਮਿਲੋ ਇੱਧਰ ਸੇਵਾ ਵਾਲਿਆਂ ਨੂੰ।
ਰੋਡ ਤੇ ਕਰੋ ਵੀਰੋ। ਵਾਹਿਗੁਰੂ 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 ਵਾਹਿਗੁਰੂ। ਆ ਜਾਓ ਵਾਹਿਗੁਰੂ ਜੀ, ਆ ਜਾਓ ਭਾਈ। ਅੱਗੇ ਨੂੰ ਕਰ ਲਓ ਗੱਡੀ ਭਾਈ, ਸਾਈਡ ਨੂੰ ਲਵਾ ਲੇ ਕਰੋ, ਜਾਮ ਲੱਗ ਜਾਂਦਾ ਭਾਈ। ਉਹ ਪਿੱਛੇ ਚੱਕਰ ਜਾਮ ਲੱਗ ਗਿਆ। ਗੱਡੀਆਂ ਸਾਈਡ ਨੂੰ ਲਵਾ ਕੇ ਫੇਰ ਛਕਾਏ ਕਰੋ ਭਾਈ ਸੰਗਤਾਂ ਨੂੰ। ਆ ਜਾਓ ਵਾਹਿਗੁਰੂ ਜੀ, ਛਕੋ ਭਾਈ। ਵਾਹਿਗੁਰੂ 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 ਵਾਹਿਗੁਰੂ। ਆ ਜਾਓ ਵਾਹਿਗੁਰੂ ਜੀ, ਛਕ ਲਓ ਭਾਈ, ਖੀਰ ਛਕੋ। ਹਲੋ ਗੱਡੀ ਸਾਈਡ ਨੂੰ ਭਾਈ। ਆ ਜਾਓ ਵਾਹਿਗੁਰੂ। ਪੰਗਤਾਂ 'ਚ ਭਾਈ ਸਿਰ ਢੱਕ ਕੇ ਬੈਠੇ ਕਰੋ, ਬੇਨਤੀ ਆ ਭਾਈ ਹੱਥ ਬੰਨ੍ਹ ਕੇ। ਇਹ ਗੁਰੂ ਮਹਾਰਾਜ ਦੇ ਲੰਗਰ ਨੇ ਭਾਈ।
ਬ੍ਰੈਡ ਲੈ ਲਓ।
ਹਲੋ ਗੱਡੀ ਸਾਈਡ ਨੂੰ ਭਾਈ। ਆ ਜਾਓ ਵਾਹਿਗੁਰੂ। ਪੰਗਤਾਂ 'ਚ ਭਾਈ ਸਿਰ ਢੱਕ ਕੇ ਬੈਠੇ ਕਰੋ, ਬੇਨਤੀ ਆ ਭਾਈ ਹੱਥ ਬੰਨ੍ਹ ਕੇ। ਇਹ ਗੁਰੂ ਮਹਾਰਾਜ ਦੇ ਲੰਗਰ ਨੇ।
ਫਿਰ ਬਾਬਾ ਜੁਝਾਰ ਸਿੰਘ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ। भैया से बिछड़ कर हमें जीना नहीं आता, खाना नहीं, सोना नहीं, पीना नहीं आता। ਬਾਬਾ ਅਜੀਤ ਸਿੰਘ ਜੀ ਜੂਝ ਕੇ ਸ਼ਹੀਦੀ ਪ੍ਰਾਪਤ ਕਰਦੇ ਐ। ਬਾਬਾ ਜੁਝਾਰ ਸਿੰਘ ਜੀ ਫਿਰ ਜਾਂਦੇ ਐ, ਪਿਤਾ ਜੀ ਮੈਨੂੰ ਜੰਗ ਵਿੱਚ ਜਾਣ ਦੀ ਆਗਿਆ ਦੇ ਦਿਓ।
ਦੇ ਦਸ਼ਮੇਸ਼ ਪਿਤਾ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ।
ਲੋ ਜੀ, ਚੱਲੇ।
ਲੋ ਜੀ, ਲੰਗਰ ਚ ਹੋ ਗਏ ਅਸੀਂ ਵਿਹਲੇ ਤੇ ਮੁੰਡਾ ਕਹਿੰਦਾ ਵੀ ਯਾਰ ਮੱਥਾ ਟੇਕ ਕੇ ਆਈਏ, ਨਾਲੇ ਆਪਾਂ ਡਰੋਨ ਦੇ ਮਾੜੇ ਮੋਟੇ ਸ਼ਾਟ ਲਾਏ ਆਉਂਗੇ ਨਾਈਟ ਦੇ।
ਮਿਲੋ ਇੱਧਰ ਹੀ।
ਗੁਰਦੁਆਰਾ ਸਾਹਿਬ ਉੱਪਰ ਤੋਂ ਲੜੀਆਂ ਲੁੜੀਆਂ ਵਧੀਆ ਹੁੰਦੀਆਂ ਨਾ, ਉਹ ਹਿਸਾਬ ਨਾਲ।
ਜੀ। ਹਾਂਜੀ ਹਾਂਜੀ,
ਬਾਕੀ ਦਿਨ ਦਾ ਦਿਨ ਚ ਦੇਖਾਂਗੇ।
ਕੱਲ੍ਹ ਨੂੰ ਦੇਖ ਲਾਂਗੇ।
ਲਾਇਆ ਤਾਂ ਹੈ ਤਾਂ ਦਿਨ ਚ ਸ਼ਾਟ, ਜਿੱਦਾਂ ਜਾਂ ਅਸੀਂ ਲੰਗਰ ਲੈ ਕੇ ਗਏ ਉੱਥੇ ਨੂੰ ਗੁਰਦੁਆਰਾ ਸਾਹਿਬ ਚ ਨੂੰ, ਪਰ ਉੱਥੇ ਇੰਨਾ ਟਾਈਮ ਨਹੀਂ ਦਿੱਤਾ ਪੁਲਿਸ ਵਾਲਿਆਂ ਨੇ, ਫਟਾਫਟ ਗੱਡੀ ਕੱਢੋ ਉਰੇ ਤੇ।
ਠੀਕ ਹੈ ਜੀ। ਹਾਂਜੀ ਹਾਂਜੀ।
ਲੰਘਣ ਲੱਗੇ ਮਹਾਰਾਜ ਏਦਾਂ ਲੰਘਣ ਲੱਗੇ, ਵੇਖਿਆ ਵੀ ਜੁਝਾਰ ਸਿੰਘ ਦਾ ਸਰੀਰ ਪਿਆ, ਅਜੀਤ ਸਿੰਘ ਦਾ ਸਰੀਰ ਪਿਆ। ਕਹਿੰਦੇ ਮਹਾਰਾਜ ਵੇਖ ਕੇ ਕੋਲੋਂ ਦੀ ਲੰਘ ਚੱਲੇ ਐ ਤੇ ਉੱਥੇ ਫਿਰ ਦਇਆ ਸਿੰਘ ਕਹਿੰਦਾ, ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ। ਉਹਦੀ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਜੇ ਚੰਨ ਤੇ ਫੇਰ ਜਾਂਦਾ। ਤੁਹਾਡੀ ਤਿਆਗ ਦੀ ਮਹਿੰਦੀ ਲਹਿ ਥੋੜਾ ਚੱਲੀ ਸੀ, ਤੁਸੀਂ ਆਪਣੇ ਬੱਚੇ ਦੇ ਉੱਤੇ ਹੱਥ ਤੇ ਫੇਰ ਜੋ ਜਾਂਦੇ ਜਾਂਦੇ। ਆ ਤੁਹਾਡੇ ਪੁੱਤ ਪਏ ਆ, ਐ ਲੰਘ ਗਏ ਜਿਵੇਂ ਜਾਣਦੇ ਹੀ ਨਹੀਂ। ਵੇਖੋ, ਜਦੋਂ ਐਦਾਂ ਦਾ ਕੁਰਬਾਨੀ ਵਾਲਾ ਹੋਵੇ ਅੱਗੇ ਲੱਗਿਆ, ਫਿਰ ਉਹਦੇ ਤੋਂ ਕੁਰਬਾਨ ਹੋਣ ਨੂੰ ਜੀ ਕਰਦਾ। ਜਿਹੜੇ ਬੰਦੇ ਮੋਹ ਵਿੱਚ ਫਸੇ ਹੋਏ ਆਪਣੇ ਬੱਚੇ ਨਹੀਂ ਛੱਡ ਸਕਦੇ, ਸਾਰਾ ਕੁਝ ਕਹਿੰਦੇ ਦੁਨੀਆ ਦਾ ਇਕੱਠਾ ਕਰਕੇ ਆਪਣੇ ਨਿਆਣਿਆਂ ਦੀ ਝੋਲੀ 'ਚ ਪਾ ਦਈਏ, ਇਹੋ ਜਿਹੇ ਲੀਡਰਾਂ ਤੋਂ ਜਾਨ ਕੌਣ ਵਾਰਦਾ?
ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ। ਸਾਜਨ ਸਾਜਨ।
ਦਰਸ਼ਨ।
ਤੇਰਾ ਏਕੋ ਨਾਮ ਮਜੀਠੜਾ, ਤੇਰਾ। ਧੰਨ ਜੀਉ, ਧੰਨ ਜੀਉ ਤੇ ਕੋ ਜਗ ਮੈਂ ਮੁਕਤੀ ਹਰ ਖਤ ਮੈਂ ਜੁਰਤ ਵਿਚਾਰ। ਦੇਹ ਅਨੇਤਰ ਨੇਤਰ ਹੈ ਦਸ ਨਾਮ ਚੜੇ ਭਵ ਸਾਗਰ ਤਾਰੇ।
ਕਾਫੀ, ਵਾਹਿਗੁਰੂ ਜੀ, ਗਰਮਾ ਗਰਮ ਕਾਫੀ।
ਬਾਈ, ਸਾਡੇ ਪਿੰਡ ਦੇ ਬੰਦੇ ਲੱਗੇ ਵੇ ਆ। ਕਿਆ ਹਾਲ ਹੈ ਜੀ? ਲੰਗਰ ਆ ਭਾਅ ਵਾਲਿਆਂ ਦਾ। ਉਹ ਗੈਰੀ ਵੀਰ ਖੜਾ ਮੇਰਾ। ਠੀਕ ਹੈ ਗੈਰੀ?
ਆਪਣੇ ਆਉਣ ਵਾਲਿਆਂ ਦਾ ਲੰਗਰ ਆ।
ਕਿਹੜਾ?
ਇੱਧਰ ਆ ਦੇਖੋ, ਮੁੰਡੇ ਲੱਗੇ ਬਿਸਕੁਟ।